Punjab ਵਿੱਚ ਆਪ ਦੀ ਸਰਕਾਰ ਸੱਤਾ ਤੇ ਆਉਂਦਿਆਂ ਹੀ Punjab ਦੇ ਨਵੇਂ ਬਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪ੍ਰਾਈਵੇਟ ਸਕੂਲਾਂ ਨੂੰ ਜਾਰੀ ਕੀਤੇ ਗਏ ਫਰਮਾਨ ਤੋਂ ਬਾਅਦ ਇੱਕ ਵਾਰ ਫੇਰ ਪ੍ਰਾਈਵੇਟ ਸਕੂਲ ਐਸੋਸੀਏਸ਼ਨ ਹਰਕਤ ਵਿੱਚ ਆਈ। ਅੱਜ ਪ੍ਰਾਈਵੇਟ ਸਕੂਲ ਐਸੋਸੀਏਸ਼ਨ Punjab ਦੇ ਚੇਅਰਮੈਨ ਸ਼੍ਰੀ ਸੰਜੀਵ ਕੁਮਾਰ ਸੈਣੀ ਅਤੇ ਕੈਂਬਰਿਜ ਸਕੂਲ ਦੇ ਚੇਅਰਮੈਨ ਦਵਿੰਦਰਪਾਲ ਸਿੰਘ ਰਿੰਪੀ ਵੱਲੋਂ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਚਿੱਠੀ ਲਿਖੀ ਗਈ। ਇਸ ਚਿੱਠੀ ਵਿੱਚ ਉਹਨਾਂ ਲਿਖਿਆ ਹੈ ਕਿ Punjab ਸਰਕਾਰ ਵੱਲੋਂ ਪ੍ਰਾਈਵੇਟ ਸਕੂਲਾਂ ਦੀਆਂ ਕਿਤਾਬਾਂ ਹਰ ਬੁੱਕ ਡਿਪੂ ਤੋਂ ਖਰੀਦਣ ਨੂੰ ਲੈ ਕੇ ਬੱਚਿਆਂ ਦੇ ਮਾਪਿਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਦੇਖੋ ਸਰ, ਗੱਲ ਇਹ ਹੈ, ਫਰਮਾਨ ਜਾਰੀ ਹੋਇਆ, ਕੋਈ ਨਵਾਂ ਫਰਮਾਨ ਨਹੀਂ ਹੈ, ਇਹ ਹਰ ਸਾਲ ਹੀ ਜਾਰੀ ਹੁੰਦਾ ਔਰ ਇਸ ਵਿਸ਼ੇ ਦੇ ਉੱਤੇ ਲੰਬੀ ਚੌੜੀ ਲੜਾਈ ਜਿਹੜੀ ਹੈਗੀ ਆ, ਉਹ ਲੜੀ ਜਾ ਚੁੱਕੀ ਹੈ ਸਕੂਲਾਂ ਦੁਆਰਾ ਔਰ ਸੋ ਕਾਲਡ ਜਿਹੜੇ ਇਸ ਤਰ੍ਹਾਂ ਦੇ ਪ੍ਰੋਬਲਮ ਕ੍ਰੀਏਟਰ ਹੈਗੇ ਆ, ਜਿਨ੍ਹਾਂ ਨੇ ਪ੍ਰੋਬਲਮ ਕ੍ਰੀਏਟ ਕੀਤੀ ਹੋਈ ਹੈ। ਜਦੋਂ ਅਸੀਂ ਇਸ ਚੀਜ਼ ਨੂੰ ਬਿਲਕੁਲ ਇਨ ਡਿਟੇਲਸ ਜਾਂ ਆਪਾਂ ਬਰੀਕੀ ਦੇ ਵਿੱਚ ਜਾਂਚਾਂਗੇ ਤਾਂ ਸਾਨੂੰ ਪਤਾ ਲੱਗੇਗਾ ਵੀ ਇਹ ਜਿਹੜਾ ਵਰਦੀਆਂ ਵਾਲਾ ਇਸ਼ੂ ਹੈ ਜਾਂ ਬੁੱਕਸ ਵਾਲਾ ਇਸ਼ੂ ਹੈ ਜਾਂ ਕਾਪੀਆਂ ਵਾਲਾ ਇਸ਼ੂ ਹੈ, ਉਸ ਦਾ ਜਿਹੜਾ ਮੰਤਵ ਕੀ ਹੈ, ਉਹ ਰੌਲਾ ਕਿਉਂ ਪੈਂਦਾ ਹੈ ਇਸ ਗੱਲ ਦਾ। ਸਮੱਸਿਆ ਹੈ ਕਿ ਬਹੁਤ ਸਾਰੇ ਜਗ੍ਹਾ ਦੇ ਉੱਤੇ ਆਪਾਂ ਕਹਿੰਦੇ ਹਾਂ ਕਿ ਮਾਪਿਆਂ ਦੀ ਲੁੱਟ ਹੋ ਰਹੀ ਹੈ, ਜਿਹੜੀਆਂ ਬੁੱਕਸ ਨੇ ਜਾਂ ਕਾਪੀਆਂ ਨੇ ਜਾਂ ਯੂਨੀਫਾਰਮ ਨੇ, ਮਹਿੰਗੇ ਭਾਅ ਦੇ ਵੇਚੀਆਂ ਜਾ ਰਹੀਆਂ। ਸੋ ਉਹ ਜਿਹੜੀ ਚੀਜ਼ ਹੈ, ਉਸ ਨੂੰ ਰੋਕਿਆ ਜਾਣਾ ਚਾਹੀਦਾ ਹੈ। ਉਸ ਨੂੰ ਰੋਕਣ ਵਾਸਤੇ ਤਾਂ ਇਹ ਨਹੀਂ ਹੈ ਕਿ ਤੁਸੀਂ ਇਸ ਤਰ੍ਹਾਂ ਦਾ ਇੱਕ ਲੈ ਆਓ ਜੀ ਲਾਅ ਕਿ ਜੀ ਇਹ ਇਸ ਤਰ੍ਹਾਂ ਇੱਕ ਸਪੈਸੀਫਿਕ ਦੁਕਾਨ ਤੋਂ ਨਹੀਂ ਹੋ ਸਕਦਾ, ਇੱਕ ਸਕੂਲ ਦੇ ਵਿੱਚੋਂ ਨਹੀਂ ਹੋ ਸਕਦਾ। ਨੋ ਡਾਊਟ ਅੱਜ ਦੀ ਡੇਟ ਦੇ ਵਿੱਚ ਸਕੂਲ ਨਾ ਕੋਈ ਯੂਨੀਫਾਰਮ ਦੇ ਰਹੇ ਹਨ, ਨਾ ਹੀ ਕੋਈ ਉਹ ਬੁੱਕਸ ਦੇ ਰਹੇ ਨੇ। ਪਰ ਸਮੱਸਿਆ ਕੀ ਹੈ? ਜਿਹੜਾ ਪੇਰੈਂਟਸ ਹੈ, ਦਿਹਾਤ ਦੇ ਵਿੱਚ ਬਹੁਤ ਸਾਰੇ ਸਕੂਲ ਨੇ, ਉਹ ਸਕੂਲ ਦੇ ਵਿੱਚ ਜਾਂਦੇ ਨੇ ਉਹ ਔਰ ਸਕੂਲ ਦੇ ਵਿੱਚੋਂ ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਇਹ ਤਾਂ ਸਮਾਨ ਤੁਹਾਨੂੰ ਬਾਜ਼ਾਰ ਤੋਂ ਲੈਣਾ ਪੈਂਦਾ, ਉਹ ਜਿੰਨੇ ਦਾ ਸਮਾਨ ਨਹੀਂ ਹੁੰਦਾ, ਓਨੇ ਦਾ ਉਹ ਤੇਲ ਫੂਕ ਦਿੰਦੇ ਨੇ। ਜਿਹੜਾ ਸਮਾਂ ਜ਼ਾਇਆ ਹੁੰਦਾ, ਉਹ ਵੱਖਰਾ ਜ਼ਾਇਆ ਹੁੰਦਾ ਹੈ। ਹੁਣ ਦੂਸਰਾ ਪੁਆਇੰਟ, ਸਮੱਸਿਆ ਇਹ ਨਹੀਂ ਹੈ ਕਿ ਸਕੂਲ ਪ੍ਰੋਵਾਈਡ ਨਹੀਂ ਕਰ ਸਕਦਾ ਜਾਂ ਸਕੂਲ ਇੱਕ ਸਪੈਸੀਫਿਕ ਦੁਕਾਨ ਤੋਂ ਪ੍ਰੋਵਾਈਡ ਨਹੀਂ ਕਰਵਾ ਸਕਦਾ। ਸਮੱਸਿਆ ਹੈ ਲੁੱਟ ਦਾ। ਲੁੱਟ ਨੂੰ ਰੋਕਣਾ ਚਾਹੀਦਾ, ਜਿਹਦੇ ਲਈ ਸਰਕਾਰ ਨੂੰ ਇਹ ਚਾਹੀਦਾ ਉਹ ਨਿਯਮਾਵਲੀ ਬਣਾਵੇ, ਜਿੰਨੀਆਂ ਬੁੱਕਸ ਨੇ ਪ੍ਰਾਈਵੇਟ ਪਬਲਿਸ਼ਰ ਦੀਆਂ, ਉਹਨੂੰ ਇੱਕ ਕਲੌਜ਼ ਦੇ ਤਹਿਤ ਸਪੈਸੀਫਾਈ ਕਰ ਦੇਵੇ ਔਰ ਉਹਨਾਂ ਦਾ ਰੇਟ ਬੰਨ੍ਹ ਦੇਵੇ, ਇਹ ਤੋਂ ਵੱਧ ਮਹਿੰਗੀਆਂ ਨਹੀਂ ਵਿਕ ਸਕਦੀਆਂ। ਐਵੇਂ ਯੂਨੀਫਾਰਮ ਦਾ ABCD category ਦੇ ਵਿੱਚ ਸਕੂਲਸ ਨੂੰ ਵੰਡ ਕੇ ਯੂਨੀਫਾਰਮ ਦਾ ਰੇਟ ਫਿਕਸ ਕਰ ਦੇਵੇ।
ਸਰ, ਲੱਗਦਾ ਨਹੀਂ ਇੱਕ ਪਾਸੇ ਸਕੂਲ ਨੇ ਕਹਿ ਦਿੱਤਾ ਹੈਗਾ ਵੀ ਜਿੱਥੋਂ ਮਰਜ਼ੀ ਕਿਤਾਬਾਂ ਲੈ ਲਓ, ਪਰ ਦੂਜੇ ਪਾਸੇ ਮਾਪੇ ਵੀ ਖੱਜਲ ਹੋ ਰਹੇ ਹੈ, ਕਿਉਂਕਿ ਇੱਕ ਕਿਤਾਬ ਕਿਤੋਂ ਮਿਲਦੀ ਹੈ, ਇੱਕ ਕਿਤੋਂ ਮਿਲਦੀ ਹੈ, ਔਰ ਉਸ ਤੋਂ ਬਾਅਦ ਉਹ ਸਕੂਲ ਆਉਂਦੇ ਤਾਂ ਸਕੂਲ ਵਾਲੇ ਵੀ ਇਹ ਕਹਿ ਦਿੰਦੇ ਆ ਪ੍ਰੋਪਰ ਨਹੀਂ ਹੈਗੀ ਹੈ, ਠੀਕ ਨਹੀਂ ਹੈਗੀ, ਇਹਨੂੰ ਸਹੀ ਤਰੀਕੇ ਵਾਲੀ ਲੈ ਕੇ ਆਓ। ਲੱਗਦਾ ਨਹੀਂ ਮਾਪੇ ਵੀ ਖੱਜਲ ਹੋ ਰਹੇ?
ਦੇਖੋ, ਅਸੀਂ ਤਾਂ ਕਹਿੰਦੇ ਹਾਂ ਅੱਜ ਦੇ ਯੁੱਗ ਦੇ ਵਿੱਚ ਤੁਸੀਂ ਕੀ ਕਰਦੇ ਹੋ, ਜਿਹੜਾ ਇੱਕ ਕੰਟਰੀ ਦਾ ਦ੍ਰਿਸ਼ਟੀਕੋਣ ਹੈ ਜਾਂ ਇੱਕ ਸਟੇਟ ਲੈਵਲ 'ਤੇ ਜਿਹੜੇ ਬੰਦੇ ਪਾਲਿਸੀ ਮੇਕਰ ਨੇ, ਉਹ ਇਹ ਚਾਹੁੰਦੇ ਨੇ ਕਿ ਜਿਹੜਾ ਬੰਦਾ ਜੋ ਵੀ ਸਮਾਨ ਖਰੀਦਣ ਜਾਂਦਾ, ਉਹਨੂੰ ਇੱਕ ਰੂਫ ਦੇ ਥੱਲੇ, ਇੱਕ ਛੱਤ ਦੇ ਥੱਲੇ ਸਾਰਾ ਸਮਾਨ ਮਿਲ ਜਾਏ। ਦੂਜੇ ਪਾਸੇ ਅਸੀਂ ਉਸ ਦੇ ਉਲਟ ਚੱਲੇ ਹੋਏ ਹਾਂ। ਅਸੀਂ ਕਹਿੰਦੇ ਜੀ ਯੂਨੀਫਾਰਮ ਉੱਥੋਂ ਲਓ, ਬੈਗ ਤੁਸੀਂ ਉੱਥੋਂ ਲਓ, ਇਹ ਬੁੱਕਸ ਉੱਥੋਂ ਲਓ, ਇਹ ਕਾਪੀ ਤੁਸੀਂ ਉੱਥੋਂ ਲਓ, ਸਟੇਸ਼ਨਰੀ ਪੈਨ ਪੈਨਸਲ ਰਬੜ ਤੁਸੀਂ ਫਲਾਣੀ ਜਗ੍ਹਾ ਤੋਂ ਲਓ। ਸੋ ਇਹ ਜਿਹੜੀਆਂ ਚੀਜ਼ਾਂ ਨੇ ਜੀ, ਇਸ ਚੀਜ਼ਾਂ ਨੂੰ ਦੇ ਮੱਦੇਨਜ਼ਰ ਮਾਪਿਆਂ ਤੁਸੀਂ ਇਸ ਗੱਲ ਦੀ ਹੁਣ ਕਹਿ ਰਹੇ ਹੋ, ਸਾਡੇ ਤੇ ਤਾਂ ਜਦੋਂ ਦੀ ਇਹ ਗੱਲ ਸਾਡੇ ਕੋਲ ਆਉਣੇ ਸ਼ੁਰੂ ਹੋਏ 5-7 ਸਾਲ ਤੋਂ, ਉਦੋਂ ਦੁਹਾਈ ਪਾ ਰਹੇ ਮਾਪੇ ਵੀ ਇਹ ਕੀ ਹੋ ਗਿਆ ਜੀ।
ਤੁਸੀਂ Punjab ਸਰਕਾਰ ਨੂੰ ਲੈਟਰ ਲਿਖੀ ਹੈ ਜੀ, ਕੀ ਮੰਗ ਕੀਤੀ ਹੈ ਜੀ?
ਅਸੀਂ ਇਹ ਕਿਹਾ ਕਿ ਜਿਸ ਤਰ੍ਹਾਂ ਕੋਈ ਵੀ ਸਮੱਸਿਆ ਹੈ, ਉਹਦਾ ਸਹੀ ਹੱਲ ਲੱਭੋ, ਸਮੱਸਿਆ ਦੇ ਅਗੇਂਸਟ ਇੱਕ ਸਮੱਸਿਆ ਖੜ੍ਹੀ ਨਾ ਕਰੋ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੰਦਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖਦੇ ਹੋ, ਅੱਜ ਵੀ ਆਪਾਂ ਰੋਡਾਂ 'ਤੇ ਜਾਂਦੇ ਹਾਂ, ਮੀਂਹ ਪੈਂਦਾ, ਪਾਣੀ ਖੜ੍ਹ ਜਾਂਦਾ, ਜਦ ਕਿ ਉਹ ਰੋਡਾਂ 10-10 ਫੁੱਟ ਉੱਚੀਆਂ ਹੋ ਗਈਆਂ, ਠੀਕ ਹੈ, ਪਰ ਪਾਣੀ ਫਿਰ ਉੱਥੇ ਖੜ੍ਹਦਾ, ਕਿਉਂਕਿ ਸਮੱਸਿਆ ਲੈਵਲ ਦੀ ਹੈ ਹੀ ਨਹੀਂ ਸੀ, ਸਮੱਸਿਆ ਡਰੇਨੇਜ ਦੀ ਸੀ। ਕਰੀ ਲੈਵਲ ਦੀ ਖੜ੍ਹੀ ਕਰਕੇ 2 ਫੁੱਟ ਵੀ ਭੱਟੀ ਪਾ ਦਿਓ ਜੀ, 3 ਫੁੱਟ ਉੱਚੀ ਸੜਕ ਚੱਕ ਦਿਓ ਜੀ, ਪਾਣੀ ਫੇਰ ਖੜ੍ਹੇ ਦਾ ਖੜ੍ਹਾ। ਜਦੋਂ ਤੁਸੀਂ ਸਮੱਸਿਆ ਦਾ ਹੱਲ ਸਹੀ ਨਹੀਂ ਕੱਢੋਗੇ, ਤੁਸੀਂ ਇੱਕ ਹੋਰ ਨਵੀਂ ਸਮੱਸਿਆ ਨੂੰ ਜਨਮ ਦੇ ਦੋਗੇ। ਸਮੱਸਿਆ ਦਾ ਹੱਲ ਇਹੀ ਹੈ ਕਿ ਸਰਕਾਰ ਇਸ ਤਰ੍ਹਾਂ ਦੇ ਸਰਕਲ ਦੀ ਬਜਾਏ ਇਹ ਕਵੇ ਕਿ ਅਸੀਂ ਜੀ ਨੋਟੀਫਾਈ ਕਰ ਦਿੱਤਾ, ਇਸ ਰੇਟ ਤੋਂ ਵੱਧ ਤੁਸੀਂ ਜਿਹੜੀ ਬੁੱਕਸ ਆ ਮਾਰਕੀਟ ਵਿੱਚ ਨਹੀਂ ਅਵੇਲੇਬਲ ਹੋ ਸਕਦੀ। ਪਬਲਿਸ਼ਰਸ ਦੇ ਉੱਤੇ ਕੈਪ ਕਰ ਦੇਵੇ ਕਿ ਹਾਂਜੀ, ਇਹ ਪ੍ਰਾਈਸ ਤੋਂ ਉੱਪਰ ਤੁਸੀਂ ਪ੍ਰਾਈਸ ਫਿਕਸ ਨਹੀਂ ਕਰ ਸਕਦੇ। ਯੂਨੀਫਾਰਮ ਦੀ ਪ੍ਰਾਈਸ ਜਿਹੜੀ ਹੈ ਕੈਡਰ ਦੇ ਹਿਸਾਬ ਨਾਲ, ਸਕੂਲ ਦਾ ਜਿਹੜਾ ਕੈਲੀਬਰ ਹੈ, ਮੰਨ ਲਓ ਉੱਥੇ ਜਿਹੜੇ ਬੱਚੇ ਨੇ ਉਹ ਆਪਾਂ ਕਹਿੰਦੇ ਹਾਂ ਕਿ ਇੱਕ ਫਰੈਂਡਲੀ ਇਕਨੋਮਿਕਲ ਵੇ ਵਾਲੇ ਪੜ੍ਹਦੇ ਨੇ, ਜਿਹੜਾ ਆਪਾਂ ਕਹਿੰਦੇ ਕਿ ਬਜਟ ਸਕੂਲ ਵਾਲੇ ਨੇ, ਤਾਂ ਬਜਟ ਸਕੂਲ ਦੇ ਨਾਲ ਤੁਸੀਂ ਕੋਈ 500 ਰੁਪਏ ਦੀ, 550 ਰੁਪਏ ਦੀ ਜਾਂ 450 ਰੁਪਏ ਦੀ ਯੂਨੀਫਾਰਮ ਕਾਇਮ ਕਰ ਦਿੱਤੀ, ਇੱਦਾਂ ਕਰ ਦਿਓ। ਉਹਦੇ 'ਚ ਜਿਹੜੀ ਹੈਗੀ ਆ ਸਾਰਿਆਂ ਨੂੰ ਕਨਵੀਨੀਐਂਟ ਰਹੇਗਾ, ਸਕੂਲ ਵੀ ਕਨਵੀਨੀਐਂਟ ਰਹਿਣਗੇ, ਬੱਚੇ ਵੀ ਕਨਵੀਨੀਐਂਟ ਰਹਿਣਗੇ। ਔਰ ਦੂਸਰੀ ਗੱਲ ਆ, ਜਦੋਂ ਤੁਸੀਂ ਇਹ ਕਹਿ ਦਿੰਦੇ ਬਾਜ਼ਾਰ 'ਚ ਯੂਨੀਫਾਰਮ ਲੈ ਲਓ, ਕੀ ਯੂਨੀਫਾਰਮ ਦਾ ਪਰਪਸ ਜਿਹੜਾ ਹੈਗਾ ਉਹ ਸੋਲਵ ਹੋ ਰਿਹਾ? ਪਰਪਸ ਤਾਂ ਫਿਰ ਡਿਫੀਟ ਹੋ ਗਿਆ ਯੂਨੀਫਾਰਮ ਦਾ, ਯੂਨੀਫਾਰਮਿਟੀ ਤਾਂ ਰਹੀ ਨਹੀਂ। ਇੱਕ ਨੇ ਬਲੂ ਕਲਰ ਹੋਰ ਪਾਇਆ ਹੋਇਆ, ਇੱਕ ਨੇ ਲਾਈਟ ਪਾਇਆ ਹੋਇਆ, ਇੱਕ ਨੇ ਡਾਰਕ ਪਾਇਆ ਹੋਇਆ ਨੇ, ਇੱਕ ਨੇ ਆਪਣਾ ਨੇਵੀ ਬਲੂ ਪਾ ਲਿਆ, ਤੇ ਫਿਰ ਯੂਨੀਫਾਰਮਿਟੀ ਤਾਂ ਰਹੀ ਨਹੀਂ, ਨਾ ਹੀ ਉਹਨਾਂ ਦਾ ਜਿਹੜਾ ਕੱਪੜੇ ਦੀ ਕੁਆਲਿਟੀ ਮੈਚ ਕਰਦੀ ਹੈ, ਫਿਰ ਯੂਨੀਫਾਰਮ ਕਿੱਥੇ ਰਹਿ ਗਈ ਜੀ ਉਹ?
ਪਹਿਲਾਂ ਤਾਂ ਮੈਂ Punjab ਸਰਕਾਰ ਨੂੰ ਉਹਨਾਂ ਦੀ ਨਵੀਂ ਸਰਕਾਰ ਬਣਨ 'ਤੇ ਵਧਾਈ ਦਿੰਦਾ। Punjab ਸਰਕਾਰ ਦਾ ਜਿਹੜਾ ਮੁੱਖ ਮੰਤਵ ਵੀ ਇਹੀ ਸੀਗਾ ਕਿ ਸਿੱਖਿਆ ਅਤੇ ਸਿਹਤ ਸੇਵਾਵਾਂ। ਮੈਂ ਹਮੇਸ਼ਾ ਇਹ ਕਹਿੰਦਾ ਕਿ ਕਿਸੇ ਵੀ ਸਰਕਾਰ ਦਾ ਜਿਹੜਾ ਪ੍ਰੋਵੋਗੇਟਿਵ ਆ, ਉਹ ਹੈਲਥ ਅਤੇ ਜਿਹੜੀ ਐਜੂਕੇਸ਼ਨ ਆ, ਉਹ ਸਰਕਾਰ ਦਾ ਵਾ। ਸਰਕਾਰ ਜੇ ਇਹਦੇ ਵਾਸਤੇ ਕੋਈ ਵੀ ਅੱਛੇ ਕਦਮ ਚੁੱਕਦੀ ਆ, ਪ੍ਰਾਈਵੇਟ ਸਕੂਲ ਐਸੋਸੀਏਸ਼ਨ ਵੱਲੋਂ ਅਸੀਂ ਉਹਦਾ ਸਵਾਗਤ ਕਰਦੇ ਹਾਂ, ਸਰਕਾਰ ਦਾ ਸਹਿਯੋਗ ਵੀ ਕਰਾਂਗੇ। ਪਰ ਜਿਹੜਾ ਸਰਕਾਰ ਨੇ ਫਰਮਾਨ ਜਾਰੀ ਕੀਤਾ, ਸਰਕਾਰ ਨੇ ਉਹਦੇ 'ਤੇ ਕੰਮ ਨਹੀਂ ਕੀਤਾ, ਕਾਹਲੀ ਵਿੱਚ ਫਰਮਾਨ ਜਾਰੀ ਕੀਤਾ ਹੋਇਆ। ਇਹ ਜਿਹੜਾ ਰੈਗੂਲੇਟਰੀ ਐਕਟ 2016 ਵਾ, ਇਹ ਸੁਪਰੀਮ ਕੋਰਟ ਅਤੇ ਹਾਈ ਕੋਰਟ ਦੀਆਂ ਹਦਾਇਤਾਂ ਦੇ ਮੁਤਾਬਕ ਪੂਰੀ ਸਕਰੂਟਨੀ ਕਰਕੇ IAS officers ਦੇ, ਐਜੂਕੇਸ਼ਨਲ ਰਿਲੇਟਡ ਆਫੀਸਰਸ ਨੇ ਸਾਰੇ ਸਕੂਲਾਂ ਤੋਂ ਉਹਨਾਂ ਦੇ ਖਰਚਿਆਂ ਬਾਰੇ, ਉਹਨਾਂ ਦੀਆਂ ਫੀਸਾਂ ਬਾਰੇ ਸਾਰੀ ਡਿਟੇਲ ਲੈਣ ਤੋਂ ਬਾਅਦ ਇਹ ਜਾਰੀ ਕੀਤਾ ਸੀਗਾ ਕਿ 8% ਜਿਹੜਾ ਵਾ ਉਹ ਮਿਨੀਮਮ ਜਿਹੜੀ ਆ ਇਨਕਰੀਜ਼ ਸਕੂਲ ਕਰਨਗੇ।
ਸਰ, ਪ੍ਰਾਈਵੇਟ ਸਕੂਲਾਂ ਦੇ ਅਤੇ ਸਰਕਾਰੀ ਸਕੂਲਾਂ ਦੇ ਰਹਿਣ ਦਾ ਬੱਚਿਆਂ ਦਾ ਵੀ ਕਾਫੀ ਫਰਕ ਆ ਜੀ। ਜਿਵੇਂ ਕਲਾਸਾਂ ਦੀ ਗੱਲ ਕੀਤੀ ਜਾਵੇ ਤਾਂ ਕਲਾਸਾਂ ਵੀ ਏਸੀ ਨੇ, ਸਾਰਾ ਕੁਛ ਵੱਖੋ ਵੱਖ, ਜਿਹੜੀ ਵਧੀਆ ਫੈਸਿਲਿਟੀ ਦਿੱਤੀ ਜਾਂਦੀ, ਪਰ ਸਰਕਾਰ ਕਹਿ ਰਹੀ ਹੈ ਸਰ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ 'ਚ ਲਿਆਂਦਾ ਜਾਵੇ ਜੀ, ਸਰਕਾਰੀ ਸਕੂਲਾਂ 'ਤੇ ਜਿਹੜਾ ਫੀਸਾਂ ਨੂੰ ਬਰਾਬਰਤਾ ਦਿੱਤੀ ਜਾਵੇ ਜੀ।
ਬਹੁਤ ਚੰਗੀ ਗੱਲ ਹੈ ਜੀ। ਅਸੀਂ ਹਮੇਸ਼ਾ ਹੀ ਕਹਿੰਦੇ ਹਾਂ ਕਿ ਸਰਕਾਰ ਜਿਹੜੇ ਆ ਆਪਣੇ ਗੌਰਮੈਂਟ ਸਕੂਲਾਂ ਦਾ ਜਿਹੜਾ ਮਿਆਰ ਉਹ ਉੱਚਾ ਕਰੇ, ਤਾਂ ਕਿ ਜੋ ਵਿਦਿਆਰਥੀ ਪ੍ਰਾਈਵੇਟ ਸਿੱਖਿਆ ਨਹੀਂ ਲੈ ਸਕਦੇ ਜਾਂ ਉਹਨਾਂ ਦੇ ਕੋਲੇ ਉਨੀ ਸਮਰੱਥਾ ਨਹੀਂ ਹੈਗੀ, ਤਾਂ ਉਹ ਉਹਨਾਂ ਗੌਰਮੈਂਟ ਸਕੂਲਾਂ 'ਚ ਪੜ੍ਹਨਗੇ।
ਸਰ, ਜੇ ਬੱਚਿਆਂ ਦੇ ਰਿਜ਼ਲਟ ਦੀ ਗੱਲ ਕੀਤੀ ਜਾਵੇ ਤਾਂ ਸਰਕਾਰੀ ਸਕੂਲਾਂ ਦੇ ਮੁਕਾਬਲੇ ਪ੍ਰਾਈਵੇਟ ਸਕੂਲਾਂ ਦੇ ਜਿਹੜੇ ਨਤੀਜੇ ਕਾਫੀ ਵਧੀਆ ਆਉਂਦੇ ਅਤੇ ਬੱਚੇ ਵੀ ਕਾਫੀ ਜ਼ਿਆਦਾ ਇੰਟੈਲੀਜੈਂਟ ਹੁੰਦੇ ਅਤੇ ਸਰ ਪੜ੍ਹਾਈ 'ਚ ਵੀ ਕਾਫੀ ਫਰਕ ਆ।
ਦੇਖੋ, ਜਿਹੜਾ ਸਿੱਖਿਆ ਵਾ ਇਹ ਇੱਕ ਜਿਵੇਂ ਸਾਡੇ ਮੁੱਖ ਮੰਤਰੀ ਨੇ ਵੀ ਕਿਹਾ, ਸਿੱਖਿਆ ਵਿਚਾਰੀ ਤਾਂ ਪਰਉਪਕਾਰੀ, ਦੇਵੋ ਸਿੱਖਿਆ ਦੇਵੋ ਵਿੱਦਿਆ ਫੈਲੇ ਚਾਨਣ, ਇਹ ਸਾਰੀਆਂ ਚੀਜ਼ਾਂ ਬਿਲਕੁਲ ਸੱਚਾਈ ਆ। ਅਸੀਂ ਵੀ ਜਿਸ ਮੰਤਵ ਦੇ ਨਾਲ ਪ੍ਰਾਈਵੇਟ ਲੋਕ ਇਹ ਸਕੂਲ ਸ਼ੁਰੂ ਕਰਦੇ ਆ, ਉਹਦੇ ਵਿੱਚ ਸਰਕਾਰ ਦੇ ਜਿਹੜੇ ਆ, ਸਰਕਾਰ ਦੇ ਅੰਕੜਿਆਂ ਮੁਤਾਬਕ ਹੀ ਕਈ ਕਈ ਕਰੋੜ ਰੁਪਈਆ ਇੱਕ ਸਕੂਲ ਨੂੰ ਸ਼ੁਰੂ ਕਰਨ 'ਤੇ ਲੱਗਦਾ, ਅਤੇ ਬਹੁਤ ਜ਼ਿਆਦਾ ਜਿਹੜੇ ਸਕੂਲ ਆ ਉਹਨਾਂ ਦਾ ਮੰਤਵ ਚੰਗੀ ਸਿੱਖਿਆ ਦੇਣਾ ਹੀ ਆ। ਅਤੇ ਕੋਈ ਇੱਦਾਂ ਦਾ ਜੋ ਪ੍ਰਚਾਰ ਲੋਕ ਗਲਤ ਕਰਦੇ ਆ, ਉਹਦੇ ਬਾਰੇ ਉਹਦੇ ਨਾਲ ਕੋਈ ਤਾਲੁਕ ਨਹੀਂ ਗਾ। ਪਰ ਕੁਛ ਲੋਕ ਜਿਹੜੇ ਹਮੇਸ਼ਾ ਇਹ ਪ੍ਰਚਾਰ ਕਰਦੇ ਆ ਕਿ ਲੁੱਟ ਗਏ ਸਕੂਲ, ਖਾ ਗਏ, ਪਰ ਉਹਨਾਂ ਨੂੰ ਇਹ ਪੁੱਛਿਆ ਜਾਵੇ ਕਿ ਤੁਸੀਂ ਆਪਣੇ ਬੱਚੇ ਪ੍ਰਾਈਵੇਟ ਸਕੂਲ 'ਚ ਕਿਉਂ ਭੇਜਦੇ ਹੋ? ਜਦੋਂ ਕਿ ਉਹ ਸਕੂਲ ਨੂੰ ਮਾਫੀਆ ਕਹਿੰਦੇ ਆ ਜਾਂ ਮਾੜੀ ਗੱਲ ਸਕੂਲ ਦੇ ਬਾਰੇ ਬੋਲਦੇ ਆ, ਤਾਂ ਕੀ ਆਪਾਂ ਚਾਹੁੰਦੇ ਆ ਕਿ ਸਾਡਾ ਬੱਚਾ ਮਾਫੀਆ ਕੋਲੋਂ ਕੁਛ ਸਿੱਖਣ ਜਾਊਗਾ? ਉਹਨਾਂ ਵਾਸਤੇ ਸਾਰੇ ਗੌਰਮੈਂਟ ਸਕੂਲ ਦੇ ਸਾਰੇ ਅਦਾਰੇ ਖੁੱਲ੍ਹੇ ਆ, ਉਹਨਾਂ ਵਾਸਤੇ ਸਾਰੇ ਪ੍ਰਾਈਵੇਟ ਜਿਹੜੇ ਹੈਗੇ ਆ ਘੱਟ ਫੀਸਾਂ ਵਾਲੇ ਸਕੂਲ ਆ, ਉਹ ਵੀ ਖੁੱਲ੍ਹੇ ਆ। ਆਪਾਂ ਇੱਕ ਪੁਰਾਣੇ ਬਜ਼ੁਰਗ ਆਪਣੇ ਕਹਾਵਤ ਕਹਿੰਦੇ ਸੀ ਵੀ ਜਿੰਨਾ ਗੁੜ ਪਾਵਾਂਗੇ ਉਨਾ ਹੀ ਮਿੱਠਾ ਹੋਊਗਾ। ਅਸੀਂ ਜਿਹੜੇ ਸਕੂਲ ਆ, ਅਸੀਂ ਅਨਏਡਡ ਸਕੂਲ ਆ। ਅਸੀਂ ਜ਼ਮੀਨ ਵੀ ਆਪਣੀ ਖਰੀਦਦੇ ਹਾਂ, ਬਿਲਡਿੰਗ ਵੀ ਆਪਣੀ ਬਣਾਉਂਦੇ ਹਾਂ, ਉਸ ਤੋਂ ਬਾਅਦ ਫਰਨੀਚਰ ਵੀ ਆਪਣਾ ਖਰੀਦਦੇ ਹਾਂ। ਫਿਰ ਸਰਕਾਰ ਦੀਆਂ ਹਦਾਇਤਾਂ ਨੂੰ ਇੰਨ ਬਿੰਨ ਪਾਲਣਾ ਕਰਕੇ ਸਰਕਾਰਾਂ ਦੇ ਉੱਤੋਂ ਮਨਜ਼ੂਰੀਆਂ ਲੈ ਕੇ ਸਕੂਲ ਸ਼ੁਰੂ ਕੀਤੇ ਜਾਂਦੇ ਹਨ। ਸਰਕਾਰ ਦੀ ਹਮੇਸ਼ਾ ਜਿਹੜੀ ਤਿੱਖੀ ਨਜ਼ਰ ਆ ਉਹ ਇਹਨਾਂ ਸਕੂਲਾਂ 'ਤੇ ਰਹਿੰਦੀ ਆ। ਉਸ ਦੇ ਬਾਵਜੂਦ ਵੀ ਸਰਕਾਰ ਨੂੰ ਇਹ ਚਾਹੀਦਾ ਕਿ ਜੋ ਕੋਈ ਬੰਦਾ ਇੱਦਾਂ ਦੀ ਗਲਤ ਬਿਆਨੀ ਕਰਦਾ ਤੇ ਉਹਦੇ 'ਤੇ ਤੁਰੰਤ ਐਕਸ਼ਨ ਕੀਤਾ ਜਾਵੇ।
ਸਰ, ਕਿਤਾਬਾਂ ਨੂੰ ਲੈ ਕੇ ਵੀ ਜਿਹੜਾ ਸਰਕਾਰ ਵੱਲੋਂ ਫੈਸਲਾ ਹੈ ਵੀ ਕਿਤਾਬਾਂ ਮਾਪੇ ਆਪਣੀ ਮਰਜ਼ੀ ਨਾਲ ਲੈ ਸਕਦੇ ਆ, ਪਰ ਸ਼ਹਿਰ ਦੇ ਵਿੱਚ ਕੁਝ ਕੁ ਦੁਕਾਨਦਾਰ ਜਿਹੜੇ ਹਜੇ ਵੀ ਉਹ ਸਕੂਲਾਂ ਦੇ ਅੰਡਰ ਹੀ ਚੱਲਦੇ ਆ।
ਬਿਲਕੁਲ ਇਹ ਝੂਠਾ ਪ੍ਰਚਾਰ ਹੈ ਜੀ। ਇਹਦੇ 'ਚ ਅਸਲੀਅਤ ਇਹ ਆ ਕਿ NCERT ਦੀਆਂ ਜਿਹੜੀਆਂ ਕਿਤਾਬਾਂ ਵਾ, ਉਹ ਉਹਨਾਂ ਦੇ ਵਿੱਚ ਓਨਾ ਮਸਾਲਾ ਹੈ ਨਹੀਂ ਗਾ ਜਿੰਨਾ ਕਿ ਅਸੀਂ ਬੱਚਿਆਂ ਨੂੰ ਦੇਣਾ ਚਾਹੁੰਦੇ ਹਾਂ। ਬੱਚਿਆਂ ਨੂੰ ਅਸੀਂ ਜਿਹੜਾ ਅੱਜ ਦਾ ਜਿਹੜਾ ਜ਼ਮਾਨਾ ਵਾ, ਉਹ ਗਲੋਬਲ ਐਜੂਕੇਸ਼ਨ ਦਾ ਜ਼ਮਾਨਾ ਵਾ, ਉਹ ਕੰਪੀਟੀਸ਼ਨ ਦਾ ਜ਼ਮਾਨਾ ਵਾ। ਉਹ ਹੁਣ ਉਹ ਪੁਰਾਣੇ ਨਹੀਂ ਰਹੇ। ਮਹਾਤਮਾ ਗਾਂਧੀ ਦਾ ਲੇਖ ਪੜ੍ਹ ਲਓ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਲੇਖ ਪੜ੍ਹ ਲਓ, ਤੁਸੀਂ ਲੇਖ ਪੜ੍ਹ ਲਓ, ਹੁਣ ਉੱਦਾਂ ਦੀ ਪੜ੍ਹਾਈ ਨਹੀਂ। ਪੜ੍ਹਾਈ ਦੇ ਵਿੱਚ ਉਹਨਾਂ ਦੇ ਵਿੱਚ ਓਨਾ ਮਟੀਰੀਅਲ ਹੀ ਹੈ ਨਹੀਂ।
ਉਸ ਕਰਕੇ ਜਿਹੜੇ ਪ੍ਰਾਈਵੇਟ ਪਬਲੀਕੇਸ਼ਨ ਦੀਆਂ ਕਿਤਾਬਾਂ ਵਾ, ਉਹ ਸਕੂਲ ਲਾਉਂਦੇ ਆ, ਸਕੂਲ ਬਾਹਰ ਲਿਖ ਦਿੰਦੇ ਆ ਕਿ ਇਹ ਕਿਤਾਬ ਆ, ਉਹ ਬੱਚੇ ਨੂੰ ਜਿੱਥੋਂ ਅਵੇਲੇਬਲ ਹੁੰਦੀ ਆ ਉਹ ਬੱਚਾ ਉੱਥੋਂ ਜਾ ਕੇ ਲੈ ਲੇ। ਇਹਦੇ ਵਿੱਚ ਸਕੂਲ, ਕੋਈ ਵੀ ਸਕੂਲ ਇੱਦਾਂ ਨਹੀਂ ਕਰਦਾ ਕਿ ਤੁਸੀਂ ਫਲਾਨੀ ਜਗ੍ਹਾ ਤੋਂ ਲਓ। ਉਹ ਜਿੱਥੋਂ ਕਿਤਾਬ ਅਵੇਲੇਬਲ ਹੁੰਦੀ ਬੱਚੇ ਨੂੰ ਲੈਣੀ ਚਾਹੀਦੀ ਆ। ਪਰ ਪ੍ਰਾਈਵੇਟ ਜਿਹੜੀਆਂ ਕਿਤਾਬਾਂ ਵਾ, ਜੇ ਸਰਕਾਰ ਕੁਛ ਕਰਨਾ ਚਾਹੁੰਦੀ ਆ, ਜਿਹੜੇ ਪ੍ਰਾਈਵੇਟ ਪਬਲੀਕੇਸ਼ਨਸ ਆ ਉਹਨਾਂ ਦੀਆਂ ਕਿਤਾਬਾਂ ਦੀ ਸਿਕਿਉਰਿਟੀ ਕਰਨ, ਉਹਨਾਂ ਦੇ ਰੇਟ ਫਿਕਸ ਕਰ ਦੇਣ ਕਿ ਇਸ ਤੋਂ ਬਾਅਦ ਕਿਤਾਬ ਨਾ ਵੇਚੀ ਜਾਵੇ, ਝੰਜਟ ਹੀ ਖਤਮ ਹੋ ਜੇ। ਚਾਹੇ ਸਕੂਲ ਕਿਤੇ ਵੀ ਉਹ ਕਿਤਾਬ ਵਿਕੇ, ਜੇ ਉਹਦਾ ਰੇਟ ਸਰਕਾਰ ਵੱਲੋਂ ਫਿਕਸ ਹੋਵੇ ਤੇ ਉਸ ਤੋਂ ਬਾਅਦ ਕੋਈ ਬੰਦਾ ਨਹੀਂ ਪੈਸਾ ਲੈਂਦਾ ਤੇ ਬੱਚੇ ਨੂੰ ਉਸ ਗੱਲ ਦਾ ਫਾਇਦਾ ਜਿਹੜਾ ਬੱਚੇ ਨੂੰ ਹੋਊਗਾ।
ਸਰ, ਲੱਗਦਾ ਨਹੀਂ ਕਿ ਕਿਤਾਬਾਂ ਦਾ ਐਂ ਖਰੀਦੋ ਫਰੋਖਤ ਦੇ ਵਿੱਚ ਮਾਪਿਆਂ ਨੂੰ ਵੀ ਜਿਹੜੀ ਖੱਜਲ ਖਰਾਬੀ ਦਾ ਸਾਹਮਣਾ ਕਰਨਾ ਪੈ ਰਿਹਾ ਜੀ?
ਬਿਲਕੁਲ ਇਸ ਦੇ ਉਲਟ ਤੁਸੀਂ ਕਹਿ ਰਹੇ ਹੋ। ਜੇਕਰ ਮਾਪਿਆਂ ਨੂੰ ਪਤਾ ਹੀ ਨਾ ਹੋਵੇ ਕਿ ਕਿਤਾਬ ਕਿੱਥੋਂ ਮਿਲਣੀ ਆ, ਕਿਹੜੀ ਕਿਤਾਬ ਕਿੱਥੋਂ ਮਿਲਣੀ ਆ, ਕਿਤਾਬਾਂ ਪੂਰੀਆਂ ਹੀ ਨਹੀਂ ਹੋ ਸਕਦੀਆਂ। ਉਹ ਕਿਤਾਬਾਂ ਇੱਕ ਵਾਰੀ ਜਾਣ ਦੀ ਬਜਾਏ, ਪਿੰਡ ਦਾ ਬੱਚਾ ਵਾ, ਸਪੋਜ਼ ਉਹ 25 ਕਿਲੋਮੀਟਰ ਆਉਂਦਾ, ਅੱਜ ਉਹਨੂੰ ਕਿਤਾਬ ਨਹੀਂ ਮਿਲੀ, ਉਹ ਕੱਲ੍ਹ ਨੂੰ ਫੇਰ ਆਊਗਾ, ਉਹਦਾ ਤੇਲ ਖਰਚ ਹੋਊਗਾ। ਤੇਲ ਦੇ ਭਾਅ ਤੁਹਾਡੇ ਸਾਹਮਣੇ ਆ, ਅੱਜ ਅਸਮਾਨ ਨੂੰ ਛੂਹ ਰਹੇ ਆ। ਬੰਦੇ ਦਾ ਟਾਈਮ ਖਰਾਬ ਹੋਊਗਾ, ਦਿਹਾੜੀਦਾਰ ਬੰਦਾ ਦਿਹਾੜੀ ਛੱਡ ਕੇ ਆਊਗਾ, ਕਰਮਚਾਰੀ ਛੁੱਟੀ ਲੈ ਕੇ ਆਊਗਾ ਤੇ ਫੇਰ ਕਿਤਾਬਾਂ, ਜੇ ਕਿਤਾਬਾਂ ਸਾਰੀਆਂ ਮਿਲਦੀਆਂ ਇੱਕ ਦੁਕਾਨ ਤੋਂ ਤਾਂ ਕੋਈ ਮਾੜੀ ਗੱਲ ਥੋੜ੍ਹੀ ਇਹਦੇ ਵਿੱਚ।
ਲੱਗਦਾ ਨਹੀਂ ਜਿਹੜੀ Punjab ਸਰਕਾਰ ਵੱਲੋਂ ਫਰਮਾਨ ਜਾਰੀ ਕੀਤਾ ਗਿਆ ਤੇ ਜਿਹੜਾ ਪ੍ਰਾਈਵੇਟ ਸਕੂਲਾਂ ਨੂੰ ਆ ਨਾ ਇੱਕ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸਰ?
ਨਹੀਂ, ਚਲੋ ਢਾਹ ਅਸੀਂ ਨਹੀਂ ਕਹਿੰਦੇ, ਅਸੀਂ ਨਵੀਂ ਸਰਕਾਰ ਆ, ਨਵੀਂ ਸਰਕਾਰ ਨੂੰ ਅਸੀਂ ਸਹਿਯੋਗ ਵੀ ਦੇਣ ਨੂੰ ਤਿਆਰ ਆ। ਅਸੀਂ ਤਾਂ ਕਰੋਨਾ ਕਾਲ ਦੇ ਵਿੱਚ ਇੱਕ ਫੈਡਰੇਸ਼ਨ ਬਣਾਈ ਆ, Punjab ਸਕੂਲ ਫੈਡਰੇਸ਼ਨ, ਜਿਹਦੇ ਸਾਡੇ ਜਗਜੀਤ ਸਿੰਘ ਧੂਰੀ ਜੀ ਸਾਡੇ ਪ੍ਰਧਾਨ ਆ, ਸਾਡੇ ਸੰਜੀਵ ਸੈਣੀ ਜੀ ਸਾਡੇ ਮੋਗੇ ਤੋਂ ਜਿਹੜੀ ਆ Punjab ਨੂੰ ਰਿਪਰੈਜ਼ੈਂਟ ਕਰਦੇ ਆ, ਮੈਂ ਮੋਗੇ ਜ਼ਿਲ੍ਹੇ ਨੂੰ ਰਿਪਰੈਜ਼ੈਂਟ ਕਰਦੇ ਆ। ਅਸੀਂ ਆਪ ਸਕੂਲਾਂ ਨੂੰ ਹੁਣ ਕਹਿਣਾ ਸ਼ੁਰੂ ਕਰਤਾ ਕਿ ਕੋਈ ਵੀ ਗਲਤ ਕੰਮ ਆਪਾਂ ਨਹੀਂ ਕਰਨਾ। ਜੇ ਕੋਈ ਸਕੂਲ ਸਾਡੇ ਚੋਂ ਗਲਤ ਕੰਮ ਕਰਦਾ ਤੇ ਅਸੀਂ ਆਪ ਉਹ 'ਤੇ ਐਕਸ਼ਨ ਲੈਣ ਨੂੰ ਤਿਆਰ ਬੈਠੇ ਹਾਂ।
ਓਕੇ ਦੇ ਵਿੱਚ ਪੜ੍ਹਦੇ।
ਸਰ, ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹ ਰਹੇ ਨੇ ਬੱਚੇ।
ਸਰਕਾਰ ਵੱਲੋਂ ਫਰਮਾਨ ਜਾਰੀ ਕੀਤਾ ਪ੍ਰਾਈਵੇਟ ਸਕੂਲਾਂ ਨੂੰ ਲੈ ਕੇ ਵੀ ਜਿਹੜੇ ਕਿਤਾਬਾਂ ਨੇ ਉਹ ਵੀ ਜਿੱਥੋਂ ਮਰਜ਼ੀ ਬੱਚੇ ਖਰੀਦ ਸਕਦੇ ਨੇ, ਜਾਂ ਫੀਸਾਂ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਜਿਹੜੀਆਂ ਫੀਸਾਂ ਵੀ ਨਿਸ਼ਚਿਤ ਕੀਤੀਆਂ ਜਾਣ, ਘੱਟ ਫੀਸਾਂ ਲਈਆਂ ਜਾਣ, ਕੀ ਕਹਿਣਾ ਜੀ ਤੁਹਾਡੇ ਤੇ?
ਸਰ, ਇਹ ਕਿਤਾਬਾਂ ਬਾਰੇ ਇਹ ਹੈ ਕਿ ਬੱਚੇ ਨੂੰ ਜਗ੍ਹਾ ਜਗ੍ਹਾ ਤੋਂ ਬੱਚਾ ਕਿਤਾਬਾਂ ਲੈਣ ਜਾਂਦਾ ਹੈ। ਕੋਈ ਕਿਤਾਬ ਕਿਸੇ ਦੁਕਾਨ ਤੋਂ ਮਿਲ ਰਹੀ ਹੈ, ਕੋਈ ਕਿਸੇ ਤੋਂ ਮਿਲ ਰਹੀ ਹੈ। ਇਸ ਨਾਲ ਮਾਪਿਆਂ ਨੂੰ ਅਤੇ ਬੱਚਿਆਂ ਨੂੰ ਦੋਨਾਂ ਨੂੰ ਹੀ ਖੱਜਲ ਖੁਆਰੀ ਵੀ ਹੈ, ਉਹਨਾਂ ਦਾ ਟਾਈਮ ਵੀ ਵੇਸਟ ਹੈ, ਉਹਨਾਂ ਦਾ ਜ਼ਿਆਦਾ ਪੈਸਾ ਵੀ ਵੇਸਟ ਹੈ। ਇੱਕੋ ਛੱਤ ਥੱਲੇ ਚੀਜ਼ ਮਿਲੇਗੀ। ਹਾਂ, ਇਹ ਹੋ ਸਕਦਾ ਹੈ ਕਿ ਸਰਕਾਰ ਉਹਨਾਂ ਕਿਤਾਬਾਂ ਦੇ ਰੇਟ ਨਿਸ਼ਚਿਤ ਕਰ ਦੇ, ਕਾਪੀਆਂ ਦੇ ਰੇਟ ਨਿਸ਼ਚਿਤ ਕਰ ਦੇ, ਤਾਂ ਕਿ ਇੱਕੋ ਛੱਤ ਥੱਲੇ ਕਿਸੇ ਨੂੰ ਵੀ ਕੋਈ ਖੱਜਲ ਖੁਆਰੀ ਨਾ ਹੋਵੇ, ਭੀੜ ਭੜੱਕਾ ਨਾ ਹੋਵੇ। ਇਸ ਦੇ ਨਾਲ ਸਾਰਿਆਂ ਦੀ ਹੀ ਸਿਰਦਰਦੀ ਵੱਧ ਰਹੀ ਹੈ।
ਸਰਕਾਰ ਨੇ ਤਾਂ ਜਿਹੜੀ ਹੈਗੀ ਸਿੱਖਿਆ ਦਾ ਮਿਆਰ ਉੱਚਾ ਚੱਕਣ ਲਈ ਜਿਹੜੇ ਇਹ ਕਦਮ ਅਪਣਾਏ ਹੈ, ਲੱਗਦਾ ਤੁਹਾਨੂੰ ਵੀ ਇਹ ਸਿਰੇ ਚੜ੍ਹਨਗੇ?
ਸਰ, ਕੁਛ ਇਹਦੇ ਬਾਰੇ ਹਾਲੇ ਕੁਛ ਕਹਿ ਨਹੀਂ ਸਕਦੇ ਕਿ ਯੋਗ ਨੀਤੀ ਬਣੇਗੀ ਤਦ ਹੀ ਇਹ ਸੰਭਵ ਹੈ। ਠੀਕ ਹੈ, ਜੇ ਆਪਾਂ ਇੱਦਾਂ ਭਾਸ਼ਣਬਾਜ਼ੀ ਹੀ ਕਰੀ ਜਾਵਾਂਗੇ ਤਾਂ ਉਸ ਦੇ ਨਾਲ ਇਹ ਚੀਜ਼ ਸਾਰੀ ਸੰਭਵ ਨਹੀਂ ਹੋ ਸਕਦੀ ਹੈਗੀ।
ਮੈਡਮ, ਲੱਗਦਾ ਨਹੀਂ ਕਿ ਜਿਵੇਂ ਆਪਾਂ ਨੂੰ ਕਿਤਾਬਾਂ ਤਰ੍ਹਾਂ ਥਾਂ ਥਾਂ ਤੋਂ ਲੈਣ ਜਾਣਾ ਪੈਂਦਾ ਤੇ ਬੱਚਿਆਂ ਦਾ ਟਾਈਮ ਜਿਹੜਾ ਵੱਧ ਵੇਸਟ ਹੁੰਦਾ?
ਸਰ, ਇਹਦੇ ਨਾਲ ਬੱਚਿਆਂ ਦਾ ਵੀ, ਮਾਪਿਆਂ ਦਾ ਵੀ, ਸਭ ਦਾ ਵੀ ਹੈ।
ਸਭ ਦਾ ਟਾਈਮ ਵੀ ਵੇਸਟ ਹੈ, ਪੈਸਾ ਵੀ ਵੇਸਟ ਹੈ।
ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ?
ਸਰਕਾਰ ਨੂੰ ਇਹੀ ਅਪੀਲ ਹੈ ਕਿ ਕਿਤਾਬਾਂ ਦੇ ਰੇਟ ਬੇਸ਼ੱਕ ਨਿਸ਼ਚਿਤ ਕੀਤੇ ਜਾਣ, ਪਰ ਕਿਤਾਬਾਂ ਇੱਕੋ ਛੱਤ ਥੱਲੇ ਮਿਲਣੀਆਂ ਚਾਹੀਦੀਆਂ ਨੇ, ਕਾਪੀਆਂ ਕਿਤਾਬਾਂ, ਤਾਂ ਕਿ ਪੇਰੈਂਟਸ ਨੂੰ ਥੋੜ੍ਹਾ ਜਿਹਾ ਆਸਾਨ ਹੋ ਜਾਏ ਕਿ ਬੱਚਾ ਇੱਕੋ ਜਗ੍ਹਾ 'ਤੇ ਜਾਵੇ ਅਤੇ ਇੱਕੋ ਜਗ੍ਹਾ ਤੋਂ ਸਾਰੀ ਚੀਜ਼ ਲੈ ਕੇ ਆਪਣੇ ਘਰ ਵਾਪਸ ਆ ਜਾਏ।
SMZ Punjab ਦੇ ਲਈ ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ।
ਸਾਵਧਾਨ, ਖੁੱਲਾ ਚੈਲੰਜ ਤੇ ਗੁੰਮਰਾਹ ਕਰਨ ਵਾਲਿਆਂ ਤੋਂ ਰਹੋ ਸਾਵਧਾਨ। ਕਾਲੇ ਇਲਮ ਨਾਲ ਮੌਤ ਵੀ ਹੋ ਸਕਦੀ ਹੈ। ਪਸ਼ੂ ਫਸਲ ਨੁਕਸਾਨ, ਕੋਰਟ ਕਚਹਿਰੀ, ਜ਼ਮੀਨ ਜਾਇਦਾਦ ਦਾ ਬਟਵਾਰਾ। ਜੇਕਰ ਤੁਹਾਡਾ ਲੜਕਾ ਲੜਕੀ ਜਾਂ ਪਤੀ ਪਤਨੀ ਕਹਿਣੇ ਤੋਂ ਹੈ ਬਾਹਰ, ਤਾਂ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲੋ। ਕੰਮ ਚਾਹੇ ਕੋਈ ਵੀ ਹੋਵੇ, ਸਿਰਫ 5 ਮਿੰਟ 'ਚ ਕਰਨਗੇ ਸਮਾਧਾਨ। ਗਰੰਟੀ ਅਸ਼ਟਾਮ ਪੇਪਰ ਤੇ ਲਿਖ ਕੇ ਲਓ। ਜਿਵੇਂ ਮਨਚਾਹਾ ਵਸ਼ੀਕਰਨ, ਮੁੱਠੀਕਰਨ ਕਰਵਾਓ ਜਾਂ ਤੁੜਵਾਓ, ਘਰ ਵਿੱਚ ਕਲੇਸ਼ ਰਹਿਣਾ, ਪਤੀ ਪਤਨੀ ਵਿੱਚ ਅਣਬਣ, ਕੀਤਾ ਕਰਾਇਆ ਪੈਸੇ ਵਿੱਚ ਬਰਕਤ ਨਾ ਹੋਣਾ, ਹਰ ਜਗ੍ਹਾ ਤੋਂ ਨਿਰਾਸ਼ ਪ੍ਰੇਮੀ ਪ੍ਰੇਮਿਕਾ ਆਪਣਾ ਪਿਆਰ ਪਾਉਣ ਲਈ ਇੱਕ ਵਾਰ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲਣ। ਪਤਾ ਆਰਤੀ ਚੌਂਕ, ਫਿਰੋਜ਼ਪੁਰ ਰੋਡ, ਲੁਧਿਆਣਾ। ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰੋ।
98155 120 50।